ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel historical travel and search ਦੇ ਵਿੱਚ। ਅੱਜ ਅਸੀਂ ਫਤਿਹਗੜ੍ਹ ਸਾਹਿਬ ਵਿਖੇ ਆਏ ਹਾਂ। ਅੱਜ ਸ਼ਹੀਦੀ ਜੋੜ ਮੇਲੇ ਦਾ ਪਹਿਲਾ ਦਿਨ ਹੈ ਤੇ ਸੰਗਤ ਜਿਹੜੀ ਹੈਗੀ ਆ ਬਹੁਤ ਦੂਰੋਂ ਨੇੜਿਓਂ ਪਹੁੰਚਦੀ ਹੈ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ। ਚਲੋ ਗੁਰਦੁਆਰਾ ਸਾਹਿਬ ਚੱਲਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਕਿੰਨੀ ਸੰਗਤ ਜਿਹੜੀ ਉੱਥੇ ਆਈ ਹੈ ਤੇ ਨਾਲੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਲਈਏ। ਅੱਜ ਗਿਆਰਾਂ ਪੋਹ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸ਼ਹੀਦੀ ਜੋੜ ਮੇਲਾ ਸ਼ੁਰੂ ਹੋ ਚੁੱਕਿਆ ਹੈ। ਬਹੁਤ ਵੱਡੀ ਸੰਖਿਆ ਦੇ ਵਿੱਚ ਸੰਗਤ ਜਿਹੜੀ ਹੈਗੀ ਹੈ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ। ਆ ਤੁਸੀਂ ਵੇਖ ਰਹੇ ਹੋ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਅੱਜ ਪਹਿਲੇ ਦਿਨ ਹੀ ਜਿਹੜੀ ਹੈਗੀ ਹੈ ਇੱਥੇ ਨਤਮਸਤਕ ਹੋਣ ਦੇ ਲਈ ਆਈ ਹੋਈ ਹੈ। ਆਵੇ ਵੀ ਕਿਉਂ ਨਾ, ਸਾਹਿਬਜ਼ਾਦਿਆਂ ਨੇ ਅਤੇ ਮਾਤਾ ਜੀ ਨੇ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਉਂਦੇ ਹੋਏ ਸ਼ਹਾਦਤ ਜਿਹੜੀ ਹੈਗੀ ਹੈ ਦਿੱਤੀ ਹੈ। ਜਦੋਂ ਅਸੀਂ ਫਤਿਹਗੜ੍ਹ ਸਾਹਿਬ ਵਿਖੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਆਉਂਦੇ ਹਾਂ ਤਾਂ ਮਨ ਦੇ ਵਿੱਚ ਉਹ ਸਮਾਂ ਯਾਦ ਆਉਂਦਾ ਹੈ ਕਿ ਕਿਵੇਂ ਛੋਟੇ ਸਾਹਿਬਜ਼ਾਦਿਆਂ ਉੱਤੇ ਸਮੇਂ ਦੀ ਸਰਕਾਰ ਨੇ ਬੇਤਹਾਸ਼ਾ ਜ਼ੁਲਮ ਕੀਤੇ। ਇਹੋ ਜਿਹੇ ਜ਼ੁਲਮ ਦੁਨੀਆ ਦੇ ਵਿੱਚ ਕਿਤੇ ਵੀ ਤੁਹਾਨੂੰ ਉਦਾਹਰਨ ਨਹੀਂ ਮਿਲੇਗੀ ਕਿ ਇੰਨੇ ਛੋਟੇ ਬੱਚਿਆਂ ਉੱਤੇ ਇੰਨੇ ਜ਼ਿਆਦਾ ਜ਼ੁਲਮ ਜਿਹੜੇ ਹੈਗੇ ਆ ਉਹ ਕੀਤੇ ਗਏ ਹੋਣਗੇ। ਕਿਸ ਲਈ ਕੀਤੇ ਗਏ? ਸਿਰਫ ਤੇ ਸਿਰਫ ਇਸ ਲਈ ਕਿ ਉਹਨਾਂ ਬੱਚਿਆਂ ਦਾ ਧਰਮ ਬਦਲਿਆ ਜਾ ਸਕੇ ਤੇ ਉਹਨਾਂ ਨੂੰ ਝੁਕਾਇਆ ਜਾ ਸਕੇ। ਠੰਡੇ ਬੁਰਜ ਨੂੰ ਜਾਣ ਦੇ ਲਈ ਰਸਤਾ ਜਿਹੜਾ ਹੈਗਾ ਇਹ ਹੈ। ਠੰਡਾ ਬੁਰਜ ਉਹ ਥਾਂ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਉਸ ਸਮੇਂ ਅੱਤ ਦੀ ਠੰਡ ਦੇ ਵਿੱਚ ਰੱਖਿਆ ਗਿਆ ਸੀ। ਇਹ ਹੈ ਠੰਡਾ ਬੁਰਜ ਦੀ ਇਮਾਰਤ, ਹੁਣ ਇਹ ਨਵੀਂ ਬਣਵਾਈ ਗਈ ਹੈ। ਕਿਸੇ ਸਮੇਂ ਇੱਥੇ ਹੀ ਠੰਡਾ ਬੁਰਜ ਹੁੰਦਾ ਸੀ। ਉਹਦੇ ਹੇਠਾਂ ਦੀ ਪਾਣੀ ਜਿਹੜਾ ਹੈਗਾ, ਇਹਦੇ ਨਾਲ ਇੱਥੇ ਹੰਸਲਾ ਨਦੀ ਵਹਿੰਦੀ ਸੀ। ਹੰਸਲਾ ਨਦੀ ਦਾ ਪਾਣੀ ਜਿਹੜਾ ਹੈਗਾ ਇਸ ਬੁਰਜ ਦੇ ਹੇਠਾਂ ਦੀ ਲੰਘਦਾ ਸੀ ਤੇ ਅੱਤ ਦੀ ਠੰਡ ਜਿਹੜੀ ਹੈਗੀ ਆ ਉਸ ਸਮੇਂ ਇੱਥੇ ਹੁੰਦੀ ਸੀ। ਤੁਸੀਂ ਕਲਪਨਾ ਕਰੋ ਕਿ ਦਸੰਬਰ ਦੇ ਮਹੀਨੇ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੇ ਉੱਪਰ ਕੀ ਬੀਤੀ ਹੋਏਗੀ। ਇੰਨੀ ਠੰਡ ਦੇ ਵਿੱਚ ਉਹ ਬੱਚੇ ਜਿਹੜੇ ਹੈਗੇ ਆ ਕਿਵੇਂ ਉਹਨਾਂ ਨੇ ਰਾਤਾਂ ਕੱਟੀਆਂ ਹੋਣਗੀਆਂ, ਕਿਉਂਕਿ ਸਮੇਂ ਦੀ ਸਰਕਾਰ ਇਹ ਚਾਹੁੰਦੀ ਸੀ ਕਿ ਜਿੰਨੇ ਜ਼ੁਲਮ ਹੋਣ ਉਨੇ ਹੀ ਘੱਟ ਹੈ, ਤਾਂ ਕਿ ਬੱਚੇ ਆਪਣਾ ਦੀਨ ਜਿਹੜਾ ਹੈਗਾ ਆਪਣਾ ਧਰਮ ਛੱਡ ਦੇਣ।
ਪਰ ਇਹ ਹੁਣ ਆਧੁਨਿਕ ਇਮਾਰਤਾਂ ਜਿਹੜੀਆਂ ਹੈਗੀਆਂ, ਸਾਡੇ ਕਾਰ ਸੇਵਾ ਵਾਲੇ ਬਾਬਿਆਂ ਦੁਆਰਾ ਪੁਰਾਣੀਆਂ ਇਮਾਰਤਾਂ ਦਾ ਸਰਬਨਾਸ਼ ਕਰ ਦਿੱਤਾ ਗਿਆ ਹੈ। ਇਹ ਹੁਣ ਆਧੁਨਿਕ ਜਿਹੜੀਆਂ ਹੈਗੀਆਂ ਸੰਗਮਰਮਰ ਵਾਲੀਆਂ ਇਮਾਰਤਾਂ ਸਾਨੂੰ ਨਜ਼ਰ ਪੈਂਦੀਆਂ ਹਨ। ਸਿਰਫ ਨਾਮ ਦੀਆਂ ਹੀ ਇਮਾਰਤਾਂ ਰਹਿ ਗਈਆਂ, ਜਦੋਂ ਕਿ ਅਸਲ ਇਮਾਰਤਾਂ ਜਿਹੜੀਆਂ ਸੀਗੀਆਂ ਉਹ ਖਤਮ ਕਰ ਦਿੱਤੀਆਂ ਗਈਆਂ। ਹਾਲਾਂਕਿ ਫਤਿਹਗੜ੍ਹ ਸਾਹਿਬ ਵਿਖੇ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀਵਾਰ ਬਣਾਈ ਗਈ ਸੀ, ਉਹ ਵੀ ਸਾਡੇ ਬਾਬਿਆਂ ਦੀ ਭੇਟ ਚੜ੍ਹਾ ਦਿੱਤੀ ਗਈ ਹੈ। ਉਸ ਨੂੰ ਵੀ ਜਿਹੜਾ ਹੈਗਾ ਉੱਥੋਂ ਹਟਾ ਦਿੱਤਾ ਗਿਆ ਹੈ, ਤਾਂ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਇਹ ਪਤਾ ਹੀ ਨਾ ਲੱਗੇ ਕਿ ਇਹ ਦੀਵਾਰ ਕਿਸ ਲਈ ਬਣਾਈ ਗਈ ਹੈ। ਠੰਡਾ ਬੁਰਜ ਵਿਖੇ ਵੀ ਸੰਗਤ ਬਹੁਤ ਵੱਡੀ ਪੱਧਰ ਤੇ ਆਈ ਹੋਈ ਹੈ। ਅੱਜ ਤੁਸੀਂ ਵੇਖਦੇ ਹੋ ਪਹਿਲਾ ਦਿਨ ਹੈਗਾ, ਕਿੰਨੀ ਜ਼ਿਆਦਾ ਸੰਗਤ ਜਿਹੜੀ ਹੈਗੀ ਹੈ ਇੱਥੇ ਆਈ ਹੋਈ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜਿਹੜੇ ਹੈਗੇ ਆ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਉਰੇ ਆਏ ਹੋਏ ਹਨ।
ਲਾਲ ਜੀ ਕੀਤਾ ਸਰੀਰਾਂ ਦਾ ਸਤਿਕਾਰ।
ਇਹ ਇੱਕ ਕਵੀ ਜਿਹੜਾ ਹੈਗਾ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਾਨ ਦੇ ਵਿੱਚ ਕਵਿਤਾ ਰੂਪ ਗੀਤ ਜਿਹੜਾ ਹੈਗਾ ਗਾ ਰਿਹਾ ਹੈ।
ਬੰਦਾ ਸਿੰਘ ਸੂਰਮਾ ਪਹੁੰਚਾ ਵਿੱਚ ਸਰਹੰਦ ਦੇ, ਬੰਦਾ ਸਿੰਘ ਸੂਰਮਾ।
ਸੰਗਤ ਜਿਹੜੀ ਹੈਗੀ ਆਉਂਦੀ ਹੈ ਤੇ ਇਹਨਾਂ ਨੂੰ ਬਕਾਇਦਾ ਸੁਣਦੀ ਹੈ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰੀ ਜੀ ਨੂੰ ਇਸ ਬੁਰਜ ਦੇ ਵਿੱਚ ਕੈਦ ਰੱਖਿਆ ਗਿਆ ਸੀ ਤਾਂ ਉਸ ਸਮੇਂ ਬਹੁਤ ਜ਼ਿਆਦਾ ਠੰਡ ਸੀ। ਬੱਚੇ ਅਤੇ ਮਾਤਾ ਜੀ ਭੁੱਖੇ ਸਨ, ਪਿਆਸੇ ਸਨ, ਤਾਂ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਮੋਤੀ ਰਾਮ ਮਹਿਰਾ ਦੁਆਰਾ ਬੱਚਿਆਂ ਨੂੰ ਅਤੇ ਮਾਤਾ ਜੀ ਨੂੰ ਦੁੱਧ ਛਕਾਇਆ ਗਿਆ। ਜਦੋਂ ਮੁਗਲ ਸਰਕਾਰ ਨੂੰ ਪਤਾ ਲੱਗਿਆ ਕਿ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਛਕਾਇਆ ਗਿਆ ਹੈ, ਤਾਂ ਮੋਤੀ ਰਾਮ ਮਹਿਰਾ ਨੂੰ ਪਰਿਵਾਰ ਸਮੇਤ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਸੀ। ਅੱਜ ਵੀ ਜਦੋਂ ਅਸੀਂ ਇੱਥੇ ਆਉਂਦੇ ਹਾਂ ਫਤਿਹਗੜ੍ਹ ਸਾਹਿਬ ਵਿਖੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਨਤਮਸਤਕ ਹੋਣ ਆਉਂਦੇ ਹਾਂ, ਤਾਂ ਇੱਥੇ ਇਹ ਚੀਜ਼ ਖਾਸ ਦੇਖਣ ਨੂੰ ਮਿਲਦੀ ਹੈ ਕਿ ਅੱਜ ਵੀ ਬਹੁਤ ਸਾਰੇ ਦੁੱਧ ਦੇ ਲੰਗਰ ਜਿਹੜੇ ਹੈਗੇ ਆ ਇੱਥੇ ਲਾਏ ਹੁੰਦੇ ਆ। ਆਹ ਤੁਸੀਂ ਦੇਖੋ ਮੇਰੇ ਸਾਹਮਣੇ ਦੁੱਧ ਦਾ ਲੰਗਰ ਜਿਹੜਾ ਹੈਗਾ ਲਗਾਇਆ ਹੋਇਆ ਹੈ ਤੇ ਲੋਕ ਇੱਥੇ ਆਉਂਦੇ ਆ, ਦੁੱਧ ਛਕਦੇ ਆ। ਇਹ ਉਸ ਯਾਦ ਨੂੰ ਤਾਜ਼ਾ ਕਰਦੇ ਆ ਕਿ ਉਸ ਸਮੇਂ ਕਿੰਨੀ ਠੰਡ ਸੀ ਤੇ ਬੱਚਿਆਂ ਨੂੰ ਦੁੱਧ ਛਕਾ ਕੇ ਠੰਡ ਤੋਂ ਰਾਹਤ ਜਿਹੜੀ ਹੈਗੀ ਆ ਉਹ ਮੋਤੀ ਰਾਮ ਮਹਿਰਾ ਦੁਆਰਾ ਦਿੱਤੀ ਗਈ ਹੋਏਗੀ, ਪਰ ਉਹ ਉਸ ਦੀ ਕੀਮਤ ਜਿਹੜੀ ਹੈਗੀ ਆ ਉਸ ਨੂੰ ਆਪਣਾ ਪਰਿਵਾਰ ਤੇ ਆਪਣੇ ਆਪ ਨੂੰ ਖਤਮ ਕਰਾ ਕੇ ਭਰਨੀ ਪਈ। ਸਿੰਘ ਸਭਾ ਫਾਊਂਡੇਸ਼ਨ ਵੱਲੋਂ ਦਵਾਈਆਂ ਦਾ ਲੰਗਰ ਜਿਹੜਾ ਹੈਗਾ ਇੱਥੇ ਲਾਇਆ ਹੋਇਆ ਹੈ। ਤੁਸੀਂ ਦੇਖੋ ਕਿੰਨਾ ਵਧੀਆ ਪਰਉਪਕਾਰੀ ਕੰਮ ਹੈ ਇਹਨਾਂ ਦਾ ਕਿ ਲੋਕ ਖਾਣੇ ਦਾ ਲੰਗਰ ਤਾਂ ਲਾਉਂਦੇ ਆ, ਤੇ ਅੱਜ ਕੱਲ੍ਹ ਨਵੀਂ ਪੀੜ੍ਹੀ ਜਿਹੜੀ ਹੈਗੀ ਆ ਆਧੁਨਿਕ ਲੋੜਾਂ ਨੂੰ ਵੇਖਦੇ ਹੋਏ ਦਵਾਈਆਂ ਦੇ ਲੰਗਰ ਜਿਹੜੇ ਹੈਗੇ ਆ ਲਾ ਰਹੀ ਹੈ। ਬਹੁਤ ਚੰਗਾ ਉਪਕਾ ਉਪਰਾਲਾ ਹੈ ਇਹਨਾਂ ਦਾ ਤੇ ਹੋਣਾ ਚਾਹੀਦਾ ਹੈ। ਸਾਨੂੰ ਸਮੇਂ ਦੇ ਨਾਲ ਢਲਦੇ ਹੋਏ, ਆਧੁਨਿਕ ਲੋੜਾਂ ਨੂੰ ਧਿਆਨ 'ਚ ਰੱਖਦੇ ਹੋਏ ਇਹਨਾਂ ਚੀਜ਼ਾਂ ਵੱਲ ਅੱਗੇ ਵਧਣਾ ਚਾਹੀਦਾ ਹੈ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਹਾਂ ਕਿ ਸੁਸਾਇਟੀ ਜਿਹੜੀ ਹੈਗੀ ਹੈ ਬਹੁਤ ਵਧੀਆ ਯਤਨ ਕਰ ਰਹੀ ਹੈ। ਇਹ ਭੁਝੰਗੀ ਜਿਹੜਾ ਹੈਗਾ ਇਹ ਵੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਤੇ ਆਇਆ ਹੋਇਆ ਹੈ। ਦੇਖੋ, ਐਨ ਪੂਰਾ ਤਿਆਰ ਹੋਇਆ ਹੋਇਆ ਹੈ। ਬਹੁਤ ਚੰਗਾ ਲੱਗਦਾ ਹੈ ਕਿ ਸਾਡੀ ਆਧੁਨਿਕ ਪੀੜ੍ਹੀ ਜਿਹੜੀ ਹੈਗੀ ਹੈ ਸਾਡੀਆਂ ਕਦਰਾਂ ਕੀਮਤਾਂ ਨੂੰ ਯਾਦ ਰੱਖਦੀ ਹੈ। ਸੰਗਤ ਬਹੁਤ ਵੱਡੀ ਪੱਧਰ ਤੇ ਇੱਥੇ ਆਉਂਦੀ ਹੈ। ਆ ਤੁਸੀਂ ਦੇਖੋ, ਜਿੱਧਰ ਨੂੰ ਵੀ ਤੁਸੀਂ ਮੂੰਹ ਕਰੋਗੇ ਤੁਹਾਨੂੰ ਲੱਖਾਂ ਦੀ ਗਿਣਤੀ ਸੰਗਤ ਜਿਹੜੀ ਹੈਗੀ ਆ ਮਿਲੇਗੀ। ਇਹ ਮੈਂ ਮਾਤਾ ਗੁਜਰੀ ਕਾਲਜ ਦੇ ਕੋਲ ਖੜਾ ਹਾਂ। ਆ ਪੁਲਿਸ ਦੇ ਵੀ ਜਿਹੜੇ ਪ੍ਰਬੰਧ ਹੈਗੇ ਬਹੁਤ ਵਧੀਆ ਕੀਤੇ ਹੁੰਦੇ ਆ। ਥਾਂ ਥਾਂ ਤੇ ਸੀਸੀਟੀਵੀ ਕੈਮਰਾ ਤੇ ਮੁਲਾਜ਼ਮ ਜਿਹੜੇ ਹੈਗੇ ਆ ਤੈਨਾਤ ਕੀਤੇ ਹੁੰਦੇ ਹਨ। ਤੇ ਘੋੜਸਵਾਰ ਪੁਲਿਸ ਵੀ ਜਿਹੜੀ ਇੱਥੇ ਆਉਂਦੀ ਹੈ, ਕਿਉਂਕਿ ਕਈ ਥਾਵਾਂ ਤੇ ਭੀੜ ਜ਼ਿਆਦਾ ਹੋ ਜਾਂਦੀ ਹੈ ਤੇ ਫਿਰ ਘੋੜੇ ਹੀ ਜਿਹੜੇ ਹੈਗੇ ਉਹਨਾਂ ਨੂੰ ਕੰਟਰੋਲ ਕਰਦੇ ਆ। ਡੋਨੇਸ਼ਨ ਕੈਂਪ ਜਿਹੜਾ ਹੈਗਾ ਲਗਾਇਆ ਹੋਇਆ ਹੈ। ਬਹੁਤ ਸਾਰੇ ਲੋਕ ਜਿਹੜੇ ਹੈਗੇ ਇੱਥੇ ਆ ਕੇ ਬਲੱਡ ਦਿੰਦੇ ਆ। ਇਹ ਇੱਕ ਚੰਗਾ ਉਪਰਾਲਾ ਹੈ ਕਿ ਸਾਡੇ 'ਚ ਬਲੱਡ ਦੇਣ ਦੇ ਨਾਲ ਕਿਸੇ ਦੀ ਜ਼ਿੰਦਗੀ ਜਿਹੜੀ ਹੈਗੀ ਆ ਉਹ ਬਚ ਜਾਵੇ। ਬਹੁਤ ਵਧੀਆ ਉਪਰਾਲਾ ਹੈਗਾ। ਸਾਨੂੰ ਬਲੱਡ ਖੂਨਦਾਨ ਜਿਹੜਾ ਕਰਨਾ ਚਾਹੀਦਾ ਹੈ ਤਾਂ ਕਿ ਕਿਸੇ ਦੀ ਜ਼ਿੰਦਗੀ ਸਾਡਾ ਖੂਨ ਦੇਣ ਦੇ ਨਾਲ ਬਚ ਜਾਵੇ। ਸਿੱਖ ਧਾਰਮਿਕ ਸਾਹਿਤ ਪੜ੍ਹਨ ਦੇ ਲਈ ਬਕਾਇਦਾ ਇੱਕ ਸਟਾਲ ਜਿਹੜੀ ਹੈਗੀ ਆ ਲਗਾਈ ਗਿਆ। ਬਹੁਤ ਸਾਰੀਆਂ ਕਿਤਾਬਾਂ ਇੱਥੇ ਆਉਂਦੀਆਂ ਹੈਗੀਆਂ ਵੱਖ-ਵੱਖ ਰਾਈਟਰਸ ਦੀਆਂ, ਤਾਂ ਕਿ ਜੋ ਵੀ ਕੋਈ ਇੱਥੇ ਆਵੇ ਸਿੱਖ ਧਾਰਮਿਕ ਇਤਿਹਾਸ ਦੀਆਂ ਕਿਤਾਬਾਂ ਲੈ ਕੇ ਉਹ ਪੜ੍ਹੇ ਤੇ ਸਿੱਖ ਧਾਰਮਿਕ ਬਾਰੇ ਜਾਣਕਾਰੀ ਪ੍ਰਾਪਤ ਕਰੇ। ਇਹ ਵੀ ਦੇਖੋ, ਬਹੁਤ ਸਾਰੇ ਲੋਕ ਆਉਂਦੇ ਹੈਗੇ ਆ, ਕਿਤਾਬਾਂ ਲੈਂਦੇ ਆ, ਦੇਖਦੇ ਹੈਗੇ ਆ ਤੇ ਕਿਤਾਬਾਂ ਇੱਥੋਂ ਖਰੀਦੀਆਂ ਜਾਂਦੀਆਂ ਹਨ। ਬੜਾ ਚੰਗਾ ਲੱਗਦਾ ਹੈਗਾ ਕਿ ਸਾਨੂੰ ਆਪਣੇ ਵਿਰਸੇ ਦੇ ਨਾਲ ਜੁੜਨ ਦੇ ਲਈ ਇਹ ਇੱਕ ਚੰਗਾ ਉਪਰਾਲਾ ਹੈ ਜੋ ਕੀਤਾ ਜਾ ਰਿਹਾ ਹੈ। ਮੇਲੇ ਦੇ ਉੱਪਰ ਰਾਜਸਥਾਨੀ ਸਵੀਟਸ ਜਿਹੜੀ ਹੈ ਇਹ ਵੀ ਇੱਥੇ ਆਉਂਦੀ ਹੈ। ਇਹਦਾ ਨਾਮ ਹੈ ਖਜਲਾ। ਇਹ ਤੁਹਾਨੂੰ ਬਾਕੀ ਖੇਤਰਾਂ ਦੇ ਵਿੱਚ ਨਹੀਂ ਮਿਲਦੀ ਹੈਗੀ, ਸਿਰਫ ਜਿਹੜੇ ਰਾਜਸਥਾਨ ਦੇ ਨੇੜੇ ਦੇ ਇਲਾਕੇ ਹੈਗੇ ਉਹਨਾਂ ਦੇ ਵਿੱਚ ਹੀ ਇਹ ਮਿਲਦੀ ਹੈ। ਇੱਥੇ ਦੇਖੋ ਹਲਵਾਈ ਆਉਂਦੇ ਦੂਰੋਂ ਦੂਰੋਂ, ਉਹ ਇੱਥੇ ਬਣਾਉਂਦੇ ਆ ਤਾਂ ਲੋਕ ਜਿਹੜੇ ਹੈਗੇ ਆ ਬਕਾਇਦਾ ਇਹਨਾਂ ਨੂੰ ਖਰੀਦਦੇ ਹਨ। ਇਹ ਹੈ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਿੱਚ ਉਸਾਰਿਆ ਗਿਆ ਗੁਰਦੁਆਰਾ ਸਾਹਿਬ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾ ਤਾਹੀ ਦੁੱਧ ਪਿਲਾਇਆ। ਧੰਨ ਧੰਨ ਮੋਤੀ ਸਿੱਖੀ ਦੇ ਮਨਾਰਿਆ, ਸਾਰਾ ਪਰਿਵਾਰ ਸਿੱਖੀ ਉੱਤੋਂ ਵਾਰਿਆ। ਬਹੁਤ ਸਾਰੇ ਦੁਕਾਨਦਾਰ ਇੱਥੇ ਆਪਣਾ ਸਮਾਨ ਵੇਚਣ ਵਾਸਤੇ ਵੀ ਆਉਂਦੇ ਹਨ, ਕਿਉਂਕਿ ਇਹ ਮੇਲਾ ਸ਼ਹੀਦੀ ਜੋੜ ਮੇਲਾ, ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਅਸੀਂ ਆਉਂਦੇ ਹਾਂ, ਉੱਥੇ ਬਹੁਤ ਸਾਰੇ ਲੋਕ ਸਮਾਨ ਵੀ ਜਿਹੜਾ ਹੈਗਾ ਇੱਥੇ ਖਰੀਦਦੇ ਹੈ ਤੇ ਬਕਾਇਦਾ ਵੱਖ-ਵੱਖ ਸਮਾਨ ਜਿਹੜਾ ਹੈਗਾ ਇੱਥੇ ਵੇਚਣ ਵਾਲੇ ਵੀ ਆਉਂਦੇ ਹਨ। ਆਹ ਤੁਸੀਂ ਦੇਖਦੇ ਹੋ ਤਰ੍ਹਾਂ ਤਰ੍ਹਾਂ ਦਾ ਸਮਾਨ ਜਿਹੜਾ ਹੈਗਾ ਵੇਚਣ ਵਾਸਤੇ ਇੱਥੇ ਪਿਆ ਹੈ।
ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।